Narula Couples Sam ਅਤੇ ਰੀਤ ਅਤੇ ਸਾਰੀ ਹੀ ਨਰੂਲਾ ਫੈਮਿਲੀ ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਮਸ਼ਹੂਰ ਹੈ ਤੇ ਲੋਕਾਂ ਦੇ ਵੱਲੋਂ ਉਹਨਾਂ ਨੂੰ ਕਾਫੀ ਜ਼ਿਆਦਾ ਪਿਆਰ ਦਿੱਤਾ ਜਾਂਦਾ ਹੈ। ਤੇ ਅੱਜ ਨਰੂਲਾ ਫੈਮਿਲੀ ਦੀ ਨੂੰਹ ਯਾਨੀ ਕਿ ਰੀਤ ਨਰੂਲਾ ਬਾਰੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਵੀਡੀਓ ਦੇ ਅੰਤ ਤੱਕ ਜਰੂਰ ਜੁੜੇ ਰਹੋ ਤੇ ਜੇਕਰ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਰੀਤ ਨਰੂਲਾ ਜਿਸ ਦੇ ਬੱਚਾ ਹੋਣ ਵਾਲਾ ਹੈ ਤੇ ਅਕਸਰ ਹੀ ਉਹਨਾਂ ਦੇ ਫੈਨ ਉਹਨਾਂ ਤੋਂ ਪੁੱਛਦੇ ਰਹਿੰਦੇ ਹਨ ਕਿ ਬੇਬੀ ਦੇ ਆਉਣ ਦੇ ਕਿੰਨੇ ਦਿਨ ਬਾਕੀ ਨੇ, ਤੇ ਹੋਰ ਵੀ ਪਿਆਰੇ ਪਿਆਰੇ ਕਮੈਂਟਸ ਜਿਹੜੇ ਲੋਕਾਂ ਦੇ ਵੱਲੋਂ ਕੀਤੇ ਜਾਂਦੇ ਹਨ। ਤੇ ਅੱਜ ਰੀਤ ਦੇ ਸਹੁਰਾ ਸਾਹਿਬ ਨੇ ਲਾਈਵ ਹੋ ਕੇ ਇਸ ਗੱਲ ਦਾ ਜਿਹੜਾ ਜਵਾਬ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੇ ਘਰ ਜਿਹੜਾ ਦਸ ਦਿਨਾਂ ਤੱਕ ਇੱਕ ਨਵਾਂ ਮਹਿਮਾਨ ਆਉਣ ਵਾਲਾ ਹੈ ਤੇ ਉਸ ਵੱਲੋਂ ਕਿਹਾ ਗਿਆ ਕਿ ਉਹਨਾਂ ਦੀ ਜਿਹੜੀ ਪਦਵੀ ਆ ਉਹ ਉੱਚੀ ਹੋਣ ਵਾਲੀ ਹੈ, ਤੇ ਹੋਰ ਵੀ ਜਿਹੜੇ ਪਿਆਰੇ ਜਿਹੇ ਬੋਲ ਉਹਨਾਂ ਨੇ ਮੁਸਕਰਾਉਂਦੇ ਹੋਏ ਕਹੇ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਰੀਤ Narula Couples ਜੋ ਕਿ ਇੰਸਟਾਗ੍ਰਾਮ ਤੇ ਹਰ ਐਕਟੀਵਿਟੀ ਤੇ ਵਲੋਗਸ ਦੇ ਵਿੱਚ ਲੋਕਾਂ ਨੂੰ ਆਪਣਾ ਬੇਬੀ ਬੰਪ ਦਿਖਾਉਂਦੇ ਹਨ, ਤੇ ਪਿਛਲੇ ਦਿਨੀ ਉਹਨਾਂ ਦੇ ਘਰ ਪਾਰਟੀ ਵੀ ਸੀ ਜਿਸ ਵਿੱਚ ਕਈ ਮਸ਼ਹੂਰ ਹਸਤੀਆਂ ਨੇ ਸ਼ਿਰਕਤ ਕੀਤੀ ਸੀ ਤੇ ਉਹਨਾਂ ਦੀ ਪਾਰਟੀ ਦੇ ਵਿੱਚ ਕਈ ਮਸ਼ਹੂਰ ਪੰਜਾਬੀ ਮਾਡਲਸ ਤੇ ਕਲਾਕਾਰ ਵੀ ਆਏ ਸਨ ਤੇ ਕਾਫੀ ਜ਼ਿਆਦਾ ਜਿਹੜੇ ਲੋਕਾਂ ਦੇ ਵੱਲੋਂ ਪਿਆਰੇ ਪਿਆਰੇ ਕਮੈਂਟ ਉਸ ਪਾਰਟੀ ਨੂੰ ਲੈ ਕੇ ਕੀਤੇ ਗਏ ਸਨ। ਤੇ ਉਸ ਦਾ ਬੇਬੀ ਬੰਪ ਜਿਹੜਾ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਉੱਤੇ ਸ਼ੇਅਰ ਕੀਤਾ ਸੀ ਤੇ ਵੀਡੀਓਜ਼ ਵੀ ਕਾਫੀ ਨਿਕਲ ਕੇ ਸਾਹਮਣੇ ਆਈਆਂ ਸਨ। ਤੇ ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹਨਾਂ ਦੇ ਇਸ ਦੁਨੀਆ ਦੇ ਵਿੱਚ ਆਉਣ ਦੇ ਬੱਚੇ ਦੇ ਦਿਨ ਬਾਕੀ ਸਿਰਫ ਦਸ ਰਹਿ ਚੁੱਕੇ ਹਨ। ਉਹਨਾਂ ਦੇ ਸਹੁਰਾ ਸਾਹਿਬ ਨੇ ਅੱਜ ਲਾਈਵ ਹੋ ਕੇ ਇਸ ਗੱਲ ਦਾ ਸੱਚ ਦੱਸਿਆ ਹੈ ਕਿ ਉਹਨਾਂ ਦੇ ਘਰ ਕਿਲਕਾਰੀਆਂ ਜਿਹੜੀਆਂ ਦਸ ਦਿਨਾਂ ਤੱਕ ਗੂੰਜਣ ਵਾਲੀਆਂ ਹਨ ਤੇ ਲੋਕਾਂ ਨੂੰ ਕਿਉਂਕਿ ਬੇਸਬਰੀ ਨਾਲ ਇੰਤਜ਼ਾਰ ਹੈ ਕਿ ਉਹਨਾਂ ਦੇ ਘਰ ਮੁੰਡਾ ਹੋਵੇਗਾ ਜਾਂ ਕੁੜੀ। ਇਸ ਗੱਲ ਨੂੰ ਲੈ ਕੇ ਕਾਫੀ ਜਿਹੜੇ ਕਮੈਂਟ ਵੀ ਉਹਨਾਂ ਨੂੰ ਰੀਤ ਤੇ ਸੈਮ ਨੂੰ ਕੀਤੇ ਜਾ ਰਹੇ ਹਨ। ਤੇ ਤੁਹਾਡਾ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਆ, ਤੇ ਤੁਸੀਂ ਵੀ ਉਹਨਾਂ ਨੂੰ ਸ਼ੁਭ ਕਾਮਨਾਵਾਂ ਜ਼ਰੂਰ ਦਿਓ ਉਹਨਾਂ ਦੇ ਬੱਚੇ ਦੇ ਇਸ ਦੁਨੀਆ ਵਿੱਚ ਆਉਣ ਤੇ, ਤੇ ਆਪਣੇ ਵਿਚਾਰ ਇਸ ਵੀਡੀਓ ਥੱਲੇ ਜ਼ਰੂਰ ਦਿਓ। ਤੇ ਹੋਰ ਪੰਜਾਬੀ ਅਪਡੇਟਸ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।